हां जी किसान ਵੀਰੋ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਸਵਾਗਤ ਕਰਦੇ ਆਂ ਤੁਹਾਡਾ YouTube ਚੈਨਲ ਸਿੰਘ ਡੇਰੀ ਫਾਰਮ ਤਰਨਤਾਰਨ ਦੇ ਵਿੱਚ ਕਿਸਾਨ ਵੀਰੋ ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆਂ ਐਡਰੈਸ ਇੱਕ ਵਾਰੀ ਵੀਰ ਦਾ ਜ਼ਰੂਰ ਕਨਫਰਮ ਕਰ ਲਿਓ ਪਿੰਡ ਦੋਸਤੋ ਵੀਰ ਦਾ ਬਲੇਰ ਤਹਿਸੀਲ ਪੱਟੀ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਬਾਈ ਦਾ ਨਾਮ ਗੁਰਸਾਹਬ ਸਿੰਘ ਜਿਨ੍ਹਾਂ ਦੇ ਫਾਰਮ ਤੇ ਪਹੁੰਚੇ ਆਂ ਅੱਜ ਵੀਡੀਓ ਬਣਾਉਣ ਅੱਜ ਦੀ ਵੀਡੀਓ ਵਿੱਚ ਦੋ ਗੱਬੜ ਮੱਝਾਂ ਬਿਲਕੁਲ ਸੂਂਹ ਦੀ ਤਿਆਰੀ ਦੇ ਵਿੱਚ ਇਹ ਇੱਕ ਦੋਸਤੋ ਗਾਂ ਜਿਹੜੀ ਇਹ ਬਿਲਕੁਲ ਤਾਜੀ ਸਹੀ ਹੈ। ਪ੍ਰੋਪਰ ਡਿਟੇਲ ਸਾਰੀ ਆਪਾਂ ਬਾਈ ਗੁਰਸਾਹਿਬ ਸਿੰਘ ਦੇ ਕੋਲੋਂ ਪੁੱਛ ਕੇ ਤੁਹਾਨੂੰ ਸੰਜੀ ਕਰਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਆ ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ ਪਸ਼ੂ ਦੀ ਨਰਖ ਪਰਖ ਜਿਹੜੀ ਕਰਨੀ ਆ ਉਹ ਤੁਸੀਂ ਆਪ ਅਗੇ ਕਰਨੀ ਹੁੰਦੀ ਆ। ਆਪਣਾ ਹੱਕ ਸਮਝ ਕੇ ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦੋ ਤਾਂ ਕਿ ਬਾਅਦ ਵਿੱਚ ਕੋਈ ਲੰਬੇੜੀ ਗੱਲ ਨਾ ਹੋਵੇ। ਚੈਨਲ ਨੂੰ ਵੀ ਜੀ ਸਬਸਕ੍ਰਾਈਬ ਕਰ ਦਿਓ, ਬੈਲ ਬਟਨ ਵਾਲ ਤੇ ਸਿਲੈਕਟ ਕਰ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਅਪਡੇਟ ਸਭ ਤੋਂ ਪਹਿਲੇ ਤੁਹਾਡੇ ਕੋਲ ਪਹੁੰਚਦੀ ਫੇਸਬੁਕ ਇੰਸਟਾਗ੍ਰਾਮ ਵਾਲੇ ਵੀਰਾਂ ਨੂੰ ਬੇਨਤੀ ਹੈ ਚੈਨਲ ਨੂੰ ਫੋਲੋ ਕਰੋ ਲਾਈਕ ਸ਼ੇਅਰ ਤੇ ਕਮੈਂਟ ਜਰੂਰ ਕਰਿਆ ਕਰੋ ਆਓ ਬਾਈ ਨਾ ਕਰਦੇ ਆ ਗੱਲਬਾਤ ਡਿਟੇਲ ਸਾਰੀ ਪੁੱਛਦੇ ਆ ਵੀਡੀਓ ਐਂਡ ਤੱਕ ਜਰੂਰ ਦੇਖੋ ਜੀ ਬਾਈ ਦਾ ਸਾਹਿਬ ਜੀ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਹੋਰ ਬਾਈ ਠੀਕ ਠਾਕ ਠੀਕ ਠਾਕ ਵਧੀਆ ਜੀ ਚੱਲੀ ਜਾਂਦਾ ਕੰਮ ਕਰ ਬਾਈ ਹਾਂ ਜੀ ਹਾਂ ਜੀ ਵਧੀਆ ਮਾਲਕ ਦੀ ਕਿਰਪਾ ਤੋਂ ਸ਼ੁਕਰ ਹੈ ਸ਼ੁਕਰ ਹੈ ਅ Dress ਬੋਲਦੇ ਆ ਆਪਣਾ Dress ਆਪਣਾ ਜ਼ਿਲ੍ਹਾ ਕਰਨਤਾਰਨਾ ਤਹਿਸੀਲ ਪੱਟੀ ਹਾਂਜੀ ਟੈਂਡ ਬਲੇਡ ਨਾਮ ਆਪਣਾ ਗੁਰਸਾਹ ਸਿੰਘ ਹਾਂਜੀ ਤੇ ਫੋਨ ਨੰਬਰ ਹੈਗਾ 7529945428 ਠੀਕ ਹੈ ਜੀ ਹਾਂਜੀ ਗੁਰਸਾਹ ਸਿੰਘ ਜੀ ਅੱਜ ਆਪਣੇ ਕੋ ਟੋਟਲ ਤਿੰਨ ਆ ਗਿਆ ਦੋ ਮੱਝਾਂ ਗੱਬਣਾ ਤੇ ਇੱਕ ਗਾੜੀ ਇਹ ਤਾਜੀ ਸੂਝਣ ਹਾਂਜੀ ਹਾਂਜੀ ਤੇ ਇਹ ਗਾਂ ਤੋਂ ਸ਼ੁਰੂ ਕਰ ਲਈ ਆਪਾਂ ਦੱਸੀਏ ਡਿਟੇਲ ਵੀਰਾਂ ਨੂੰ ਸੂਹਾ ਕਿੰਨਾ ਸੂਝ ਇਹ ਸੂਹਾ ਵੀਰ ਜੀ ਘਰ ਵਾਲਾ ਜਿੱਤੋਂ ਲਈ ਆ ਉਹ ਤੇ ਕਹਿੰਦਾ ਉਹ ਵੀ ਉਹਨੇ ਬੀ ਲਿਆਂਦੀ ਪੀਲੇ ਸੁਵੇ ਹੋਰਾਂ ਦਾ ਦੂਜੇ ਸੁਵੇ ਆਪਾਂ ਤੀਜੇ ਸੁਵੇ ਆ ਬਾਕੀ ਪੰਜਾਬ ਵਾਲੀ ਜਲਸੀ ਦਾ ਠੀਕ ਹੈ ਜੀ ਹਾਂ ਠੀਕ ਹੈ ਬਾਕੀ ਬਹੁਤ ਜਿਆਦੀ ਠੰਡੀ ਠਿਰੀ ਦੇਖੋ ਲਓ ਜੀ ਕਰਨੂ ਜਕ ਜੀ ਇਹ ਜੀ ਵੀ ਉਹ ਜੀ ਕੋਈ ਬੜਾ ਠੰਡੀ ਠਿਰੀ ਬਹੁਤ ਜਾਈ ਚੰਗੀ ਸੀਲ ਸਾਕ ਬਹੁਤ ਜਿਆਦੀ ਆ ਅੱਛਾ ਗੁਰਸਾਹਿਬ ਸਿੰਘ ਜੀ ਟਾਈਮ ਬੰਨਾ ਹੋ ਜਾ ਸੁਈ ਨੂੰ ਅੱਜ 15 ਦਿਨ ਹੀ ਲਾ ਲੋ ਤੁਸੀਂ ਬੱਚਾ ਵੱਚਾ ਮਗਰਾ ਆ ਬੱਚਾ ਬੱਚਾ ਜੀ 15 ਦਿਨ ਹੋ ਗਏ ਸੁਈ ਨੂੰ ਹੁਣ ਜਿਹੜਾ ਦੁੱਧ ਚੋਣ ਦੀ ਇਹ ਕਿੰਨਾ ਜੀ ਦੁੱਧ ਹੱਲੇ ਹੁੰਦੇ ਤਾਂ ਖੱਲੇ ਗਰਮ ਤੇ ਭਾਵੇਂ 14-15 ਕਿਲੋ ਖਰਾ ਕਰਦੇ ਆਪਾਂ ਜਿਹੜਾ ਮੈਂ ਤੇ ਚਵਾ ਲੈਣਾ ਭਾਵੇਂ ਕੋਈ ਧਾਰਣਾ ਮਾਰੇ 12 ਕਿਲੋ ਦੁੱਧ ਠੰਡਾ ਕਰਕੇ ਦੋ ਦੇ 14 ਕਿਲੋ ਦੁੱਧ ਮੰਨ ਕੇ ਕੋਈ ਵੀਰ ਭਾਵੇਂ ਹਾਂ ਕੋਈ ਮੇਰਾ ਵੀਰ ਭਾਵੇਂ ਉਹ ਲੈ ਸੋ ਜਾ ਕਰ ਲਈ ਜਿੱਤਾ ਮਰਜੀ ਕਰ ਲੈ ਠੀਕ ਹੈ ਜੀ ਹਾਂਜੀ ਮੁੱਲ ਨਾ ਕਰਨਾ ਇਹਦਾ ਮੁੱਲ ਵੀ ਜੀ ਉਤਰਾਂ ਦੇ ਗਾਂ ਦਾ ਤੁਹਾਨੂੰ ਬੜਾ ਜਿਹੜਾ ਬਾਜ਼ਾਰ ਆ ਬਾਕੀ ਚਲੋ ਆਪਾਂ ਕਿੱਤਰ ਕੇ ਮਾਲ ਲਈਦਾ ਭਾਅ ਵਜਾ ਨਹੀਂ ਆ ਹਾਂਜੀ ਤੇ ਮੋਲ ਜਿਹੜਾ ਕਰਦੇ 55000 ਰੁਪਏ ਦੇਣੀ ਕਿੰਨੇ ਦੀ बाकी ਕੋ ਆਪਾਂ ਲੈਣ ਦੇ ਨਾਲ ਕੇ 50000 ਗਾਂ ਦੇ ਦਾਂਗੇ 50000 50000 50000 ਤੋਂ ਕੋਈ 50000 ਤੋਂ 2-400 ਛੋੜ ਕਰ ਦਾਂਗੇ 2-400 ਹਾਂਜੀ ਹਾਂਜੀ ਆ ਮਾਤਾ ਕਰਾਂ ਠੀਕ ਹੈ ਜੀ ਹਾਂਜੀ ਯਾਨੀ ਕਿ ਸਾਢੇ 45000 ਰੁਪਏ ਦੀ ਹੋਣੀ ਹਾਂਜੀ ਹਾਂਜੀ ਠੀਕ ਹੈ ਜੀ ਬਾਕੀ ਗਾਂ ਬਹੁਤ ਜਿਆਦਾ ਚੰਗੀ ਵੀ ਜੇ ਸਾਹਮਣੇ ਆਈ ਆਪਣੇ ਕੋਲ ਤੇ ਕੱਲ ਹੀ ਆਈ ਆ ਠੀਕ ਹੈ ਤੇ ਬਾਕੀ ਚਲੋ ਗਾਂ ਬਹੁਤ ਜਿਆਦਾ ਚੰਗੀ ਥਣ ਭਾਂਡੇ ਦੀ ਪੰਜਾਬ ਵਾਲੀ ਜਲਸੀ ਵੱਡੇ ਕਾ ਦੀ ਇਹ ਨਹੀਂ ਛੋਟੀ ਹੈ ਚੈੱਕ ਕਰ ਲੋ 12 ਕਿਲੋ ਦੁੱਧ ਮੰਨ ਕੇ ਕੋਈ ਵੀਰਪਰਾ ਸੌਦਾ ਕਰ ਲੈ ਬਾਜੀ ਤੋਰੀਏ ਹਾਂ ਸਵਾਤ ਤਿੱਜਾ ਬਾਈ ਕਹਿੰਦਾ ਸੂਈ ਆ 15 ਦਿਨ ਦਾ ਟਾਈਮ ਹੋ ਗਿਆ ਸੂਈ ਨੂੰ ਬਾਟ ਮਾਰ ਰਿਹਾ ਬਹੁਤ ਵਧੀਆ ਦੇਖੋ ਬੂਤੀ ਕਿੱਡੀ ਸੋਹਣੀ ਲੱਗੀ ਗਾ ਆ ਲੋ ਜੀ ਕਰੋ ਚੱਕ ਜੀ ਡਿਮਾਂਡ ਰੱਖੀ ਗਈ ਆ 55000 ਰੁਪਿਆ 50000 ਦੇ ਵਿੱਚੋਂ ਤੁਹਾਡਾ ਆਿਆਂ ਗਿਆ ਦਾ ਮਾਨ ਤਾਨ ਸ਼ੋਰ ਸ਼ੱਪਾ ਮੌਕੇ ਤੇ ਹੋਊਗਾ ਮੋਲ ਵੀਡੀਓ ਵਾਲੇ ਫਿਕਸ ਨਹੀਂ ਜੰਦੇ ਆ ਲੋ ਜੀ ਕਰੋ ਜੀ ਚੈੱਕ ਕਰੋ ਇਸ ਤੋਂ ਬਨਾ ਬਾਈ ਦੇ ਕੋਲ ਦੋ ਮੱਝਾਂ ਬਿਲਕੁਲ ਤਾਜ਼ਾ ਗਬੜਾ ਬਿਲਕੁਲ ਸੁਗੰਧ ਦੇ ਨੇੜੇ ਮੱਜਾਂ ਵੀ ਚੰਗੇ ਰਿਕਾਰਡ ਵਾਲੀਆਂ ਚੰਗਾ ਕੱਦ ਕਾਠਿਆ ਮੱਜਾਂ ਦਾ ਵੀ ਆ ਲੋ ਜੀ ਕਰੋ ਚੈੱਕ ਜੀ ਲੋ ਜੀ ਥਣਾ ਦੀ ਕੁਆਲਿਟੀ ਚੈੱਕ ਕਰ ਲਓ ਚਾਰੇ ਥਣ ਨਿਕੜਨੇ ਲੱਗੇ ਗੈਪ ਦੇ ਵਿੱਚ ਕਾਟ ਕਰ ਦੋ ਸੋ ਗਾਂ ਦਾ ਪੂਰਾ ਵੱਡੇ ਟਾਂਚੇ ਦੀ ਕਰੋ ਜੀ ਚੈੱਕ ਬਖਾਵਾ ਜੀ ਦੋਸਤੋ ਵੇਖੀਏ ਤੇ 14 15 ਕਿਲੋ ਦਾ ਵੀ ਕਰਦੀ ਹੈ। ਬੇਣੀ ਵਾਲੇ ਪਾਸੋਂ ਤੁਹਾਨੂੰ ਕੁਆਲਿਟੀ ਚੈੱਕ ਕਰਵਾ ਲੈਣਾ ਕਰ। ਆ ਵੇਖੋ ਜੀ ਕਰੋ ਚੈੱਕ। ਮਰੀ ਲਾਤਿਸ਼ਾ ਕਰੀਏ ਜੀ। ਹਾਂ। ਖਾਲਸ। ਬਾਕੀ ਨਾ 24 ਬਾਲ ਹੋ ਗੀਆਂ। ਠੀਕ ਹੈ। ਘਰਾਂ ਮਾਜਦੇ ਵੇਖੋ ਕਰੋ ਜੀ ਚੈੱਕ। ਠੀਕ ਹੈ। ਨੋਨ। ਬਾਕੀ ਵਿੱਚ ਗਾਣਾ ਸਾਹਮਣੇ ਆਈ ਆ ਦੋ ਚਾਰ ਬੰਦੇ ਆਪਾਂ ਉਹ ਜੇ ਤੋਂ ਲਈ ਆ ਤੇ ਇੱਕ ਹਰਿਆ ਪੱਠਾ ਨੇਗਾ ਹਾਂਜੀ ਹਾਂਜੀ ਹਰਿਆ ਵਾ ਹਰੇ ਪੱਠੇ ਦੀ ਹਾਂਜੀ ਹਾਂਜੀ ਬਾਕੀ ਬਹੁਤ ਜਦੀ ਠੰਡੀ ਧੀਰੀ ਦੇ ਕੱਦ ਬੋਟ ਲਈ ਗਾ ਪੰਜਾਬ ਵਾਲੀ ਜਲਸੀ ਜਿਨੂੰ ਆਂਦੇ ਆ ਠੀਕ ਹੈ ਜੀ ਹਾਂਜੀ ਲੋ ਜੀ ਇਹ ਦੋ ਅਗੇ ਬਾਈ ਜੀ ਮੱਝ ਬਾਰੇ ਦਸੀਏ ਡੀਟੇਲ ਦਸੀਏ ਦੀ ਇਹ ਇੱਕ ਸੁਹਾਗ ਕੰਵਾ ਸੁਣੀ ਆ ਜੀ ਇਹ ਵਿੱਚ ਦੂਜੇ ਤਿੱਗੇ ਸੁਹਾਣੇ ਤੇ ਜੇ ਸੁਹਾਣੀ ਹਾਂਜੀ ਘਰ ਆ ਦੁੱਧਿਆਂ ਦਾ ਆਪਾਂ ਤੀਜੇ ਕਰਕੇ ਲਈ ਆ ਟਾਈਮ ਕਦੋਂ ਖੜਦੀ ਸੁਣਦੇ ਵਿੱਚ ਜੇ ਵਾਦ ਤੋਂ ਵਾਦ ਹਫਤਾ ਕ ਲੱਗੂਗੀ ਇੱਕ ਹਫਤਾ ਹਾਂ ਹਫਤਾ ਕੜੂਗੀ ਠੀਕ ਹੈ ਜੀ ਕਿੰਨਾ ਕਿਤਾ ਮੁੱਲ ਰਖਿਆ ਬਾਕੀ ਮੈਂ ਜੇ ਜੇ ਬਾਅਦ ਸਾਡਾ ਗੜੀ ਦੇ ਬਾਹਰ ਵੈਸੇ ਜੀ ਮੈਂ ਦਾ ਘਰ ਆਵੇ ਵੀ ਮੁੱਲ ਕਰੀ ਜਾਂਦੇ ਵੀਡੀਓ ਦੇਖ ਕੇ ਕਰੀ ਜਾਂਦੇ ਜਿਹੜੇ ਹਸਾਣਾ ਪਈ ਜਾਂਦੀਆਂ ਬਾਕੀ ਉਹ ਕੀ ਘਰ ਆਵੇ ਕੋਤੀ ਕੋੜੀ ਦਾ ਮੁੱਲ ਇੱਕੋ ਕਰੀ ਜਾਂਦੇ ਆ ਸਰੋਸ਼ ਜੀ ਉਹ ਤੇ ਬਾਕੀ ਇਹ ਬਾਹਰ ਹਸਾਣਾ ਦੇ ਮੈਂ ਰੱਖਿਆ 2 ਲੱਖ ਦੀ ਹਾਂਜੀ ਆਪਾਂ 1 40 ਦੀ ਮੈਂ ਦਵਾਂਗੀ 1 ਲੱਖ 40 ਹਾਂ ਗੱਪੜੇ ਜਾ ਹਾਂ ਠੀਕ ਹੈ ਜੀ ਉਹ ਚੋ ਕਿੰਨਾ ਕੁ ਮਾਣ ਉਹਦੇ ਕੇ ਐਂਡ ਆਪਾਂ 1 35 ਦੀ ਮੈਂ ਹੋਗੀ 1 35 ਹਾਂਜੀ ਠੀਕ ਹੈ ਜੀ ਇਹ ਗੱਪਣ ਗੱਪਣ ਦਾ ਮੁੱਲ ਹੈ ਹਾਂਜੀ ਹਾਂਜੀ ਗੱਪਣ ਦਾ ਬਾਕੀ ਝੋੜੀ ਬਹੁਤ ਜਿਆਦੀ ਜਿਆਦੀ ਚੰਗੀ ਆ ਤੇ ਦੁੱਧ ਮੈਂ ਦਾ ਬਹੁਤ ਜਿਆਦਾ ਚੰਗਾ ਰਕਾਰ ਦੱਸਿਆ ਠੀਕ ਹੈ ਜੀ ਦੁੱਧ ਦੇ ਬਾਕੀ ਪਤਾ ਗੱਲ ਕੀ ਭਾਈ ਸੇਵਾ ਦੇਣਾ ਜੀ ਮੈਂ ਸੇਵਾ ਕਰੂਗਾ ਚੰਗੀ ਸੇਵਾ ਕਰ ਲੂ ਚੰਗਾ ਚੋਲੂ ਮਾਰੀ ਕਰੂ ਮਾਰੀ ਚਲੂ ਲਓ ਜੀ ਚੈੱਕ ਕਰ ਲਓ ਦੁੱਧ ਲਓ ਜਿਹੜਾ ਸ਼ੁਰੂ ਕਰਤਾ ਤੇ ਇਹਦਾ ਆਰਡਰ ਕੁਆਲਿਟੀ ਦੇਖੋ ਸੂ ਤੱਕ ਹੈ ਬਿਲਕੁਲ ਤਿਆਰ ਕਰੀ ਹੋਈ ਹੈ ਕੱਦ ਘਾਟ ਮੈਂ ਦਾ ਚੈੱਕ ਕਰ ਲਓ ਪੂਰੀ ਵਜ਼ਨ ਵਜੂਦ ਵਾਲੀ ਹੈ ਲੈ ਜਾਂਦਾ ਲਓ ਲੈਓ ਭਾਈ ਲੈਓ ਡਰਦੀ ਲੈਓ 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 ਮੁਰਦੋ ਆ ਗਿਆ ਦਰਦੀ ਆ ਨਾ ਪਸ਼ੂ ਉਪਰੇ ਬੰਦੇ ਤੋਂ ਵੈਸੇ ਡਰ ਜਾਂਦਾ ਕੀ ਹੈ ਹਲੋ ਜੀ ਬਾਕੀ ਮੈਂ ਬਹੁਤ ਜਾਈ ਚੰਗੀ ਠੰਡੀ ਤੇਰੀ ਹਲੋ ਜੀ ਕਰ ਲਓ ਇਹੋ ਜਿਹੀ ਗੱਲ ਡਰਦੀ ਆ ਸੂ ਤੱਕ ਤੁਸੀਂ ਆਰਡਰ ਲੱਗਾ ਜੇ ਅਗਲੇ ਬੰਨੇ ਤੂੰ ਤੱਕ ਹਾਂ ਬਹੁਤ ਸੋਹਣਾ ਆਰਡਰ ਤਿਆਰ ਕਰੀ ਹੁੰਦੀ ਹੈ ਦੁੱਧ ਉਮੀਦ ਹੈ ਵੀ 14 15 ਕਿਲੋ ਜਿਹੜਾ ਬਾਕੀ ਨਾ ਗਾਗਾ ਮੈਂ ਗਾਦੀ ਬਲੈਟਿੰਗ ਗਾਂ ਹੀ ਬੰਨ ਲੂਗੀ ਹਾਂਜੀ ਉਹਨੇ ਗਾਂ ਨੂੰ ਦੋਨੇ ਪਿਛਲੇ ਸਵੇਰੇ ਕਿਹਾ ਮੈਨੂੰ ਇਹਦਾ ਵੀਡੀਓ ਵਿਖਾਈਆਂ ਸੀ ਹਾਂਜੀ ਤੇ ਝੰਡਾ ਲੈ ਕੇ ਮੈਂ ਤੁਰਿਆ ਨਹੀਂ ਜਾਂਦਾ 14 15 ਕਿਲੋ ਚ ਹੋਊਗਾ ਵੱਧ ਛੋੜ 16 ਕਿਲੋ ਮੈਂ ਤੁਹਾਨੂੰ ਨਾ ਹੱਦ ਵਿੱਚ ਆਪਾਂ ਨਹੀਂ 16 ਕਹਿਣਾ ਹਾਂਜੀ ਦੁੱਧ ਦਾ ਸੇਵਾ ਦਾ ਪਾਇਰਾ ਠੀਕ ਠੀਕ ਕੋਈ ਪਾਉਰੇ ਜੋੜੂਗਾ ਤੇ ਨਹੀਂ ਰਮਾਨਾ ਫਿਰ ਮੈਂ ਝੰਡਾ ਆ ਕੇ ਸੌਜੂਗਾ ਠੀਕ ਹੈ ਜੀ ਹਾਂ ਲਓ ਜੀ ਦੁੱਧ ਵੇਲੇ ਵੀਰ ਕਹਿੰਦਾ ਵੀ 16 ਕਿਲੋ ਘਰ ਵਾਲਿਆਂ ਨੇ ਕਿਹਾ ਵੀ ਚੋਇਆ ਵਾ ਦੂਜੇ ਸਵੇਰੇ ਹਾਂਜੀ ਤੇ ਬਾਕੀ ਦੋਸਤੋ ਜਿਹੋ ਜਿਹੇ ਆਰਡਰ ਤਿਆਰ ਕਰੀਂ ਗਰੰਟੀ ਦਿੰਦੇ ਵੀ 16 ਚ ਜਵਾਦ 17 ਚਵਾਦੂ ਦੋ ਦਿਨ ਸੇਵਾ ਦਾ ਕੋਈ ਪਾਉਰੇ ਚੂ ਠੀਕ ਹੈ ਜੀ ਤੇ ਗਾੜੀ ਦੀ ਸੇਵਾ ਪਾਉਂਦੇ ਕਿ ਜਿਹੜਾ ਹੁਣ ਵਪਾਰੀ ਤੋਂ ਆਉਂਦੇ ਵਪਾਰੀ ਵਪਾਰੀ ਆਦਾ ਜੋ ਰੋੜਾ ਆ ਤੂੰ ਖਾ ਪਰ ਹੈ ਜੀ ਹਾਂਜੀ ਹਾਂਜੀ ਹੈ ਅਸੀਂ 1:00 ਵਜੇ ਬਜੀ ਇਸ ਮਾਝੇ ਵਰਗਸਗੀ ਜੀ ਇਹ ਕੁਝ ਨੀਲੀ ਰਵੀ ਦੇ ਨਾਲ ਸ਼ੁਰੂ ਨੀਲੀ ਰਵੀ ਜੀ ਮੈਂ ਆ ਲੋ ਜੀ ਕਰੋ ਚੈੱਕ ਕਿੰਨਾ ਟਾਈਮ ਖੜਦੀ ਸੋਣ ਇਹ 15 ਦਿਨ ਗਿਣ ਕੇ ਤੁਸੀਂ ਲਾਉ ਰਹੇ ਕੋਪਾ ਹੈ ਪਹਿਲੇ ਸੂਫੇ 15 ਦਿਨਾਂ ਦਾ ਅੰਤਜਾ ਹੈਗਾ ਵੀ ਮੈਂ ਨੇ ਅੱਖਾਂ ਦੀ ਗੱਲ ਇਹ ਦੇਖੋ ਮੈਂ ਕਿੱਛੇਰੇ ਦੇ ਕਾਟੇਗਾ ਜੇ ਮੂੰਹ ਤੇ ਕੱਟੇਗਾ ਜੀ ਤੇ ਮਗਰਲੇ ਖੋਰ ਵਾਈਟ ਪੂਛ ਵਾਈਟ ਚੈੱਕ ਕਰੋ ਤੇ ਇਹ ਬਈ 15 ਦਿਨ ਦਾ ਟਾਈਮ ਜੇ ਖਰਦੀ ਹੈ ਹਾਂ ਜੀ 15 ਲੈ ਜੇ 10 ਲੈ ਜੀ ਇੱਥੇ ਖੜੂ ਮੈਂ ਸੂਆ ਕਰਨਾ ਦੂਜਾ ਸੁਣੀ ਇਹ ਦੂਜਾ ਸੂਆ ਦੂਜਾ ਸੂਆ ਸੁਣੀ ਹੈ ਨਾ ਜੀ ਠੀਕ ਹੈ ਲਓ ਜੀ ਕੱਢੋ ਬਾਹਰ ਨੂੰ ਹਾਰੋ ਜੀ ਚੈੱਕ ਕਰੋ ਦੋਸਤੋ ਮੈਂ ਤਾਂ ਕੱਦ ਕਾਠ ਮੈਂ ਜੀ ਬਾਕੀ ਮੈਂ ਬਹੁਤ ਜਿਆਦਾ ਚੰਗੀ ਆ ਆਪ ਬਿਊਟੀ ਚੈੱਕ ਕਰੋ ਦੀ ਸਿੰਗੀ ਵੇਖੋ ਲੱਗੀ ਬਰੀਕੀ ਜੇ ਹਾਂ ਜੀ ਹਾਂ ਜੀ ਕੱਦਗਾਠ ਰਾਜੀਪੁਰ ਜੰਨੀਪੜੀ ਨੂੰ ਚੈੱਕ ਕਰਿਓ। ਹਾਂ ਜੀ। ਦੁੱਧ ਲਾਉਣਾ ਇਹਨੇ ਵੀ ਕਰਮਾਈ ਨੇ ਸ਼ੁਰੂ ਕਰਤਾ 15 ਦਿਨ ਦਾ ਟਾਈਮ ਅਜੇ ਇਹਦਾ ਪੈਂਡਿੰਗ ਤੇ ਆ ਸੌਣ ਦੇ ਵਿੱਚ। ਆਹ ਰੋ ਜੀ ਪੇਠਪੜਾ ਵੇਖੋ ਇਹਦਾ ਕਰਮਾਈ ਆ। ਲਓ ਜੀ ਆ ਵੇਖੋ ਜੀ ਫੇਸ ਕੁਆਲਿਟੀ। ਲੈ ਜੋ ਭਾਈ ਲੈ ਜੋ ਜੀ। ਬਿਲਕੁਲ ਦੋਸਤੋ ਨਿਗਾ ਨਿਗਾ ਸਿੰਘ। ਆਹ ਰਿਕਰ ਵੇਚਕ। ਦੋਸਤ ਚਮੜੀ ਤੇ ਲਿਸ਼ਕ ਵੇਖੋ ਜੀ ਹਾਲੇ ਵਿਚੇ ਕਰ ਲੋ ਇਹਦਾ ਆਪਾਂ ਬਾਈ ਸਾਹਿਬ ਦੇ ਕੋਲ ਮੁੱਲ ਪੁੱਛੀਏ ਹਾਂਜੀ ਭਾਈ ਜੀ ਦੱਸੀ ਇਹ ਮੁੱਲ ਇਹਦਾ ਮੁੱਲ ਅੱਜ ਦੇ ਦਾ ਕੀ ਕਰਦੇ 130 ਹਾਂਜੀ 150 ਦੀ ਦਿੱਤਾ 15000 ਹਾਂਜੀ ਬਾਕੀ ਮੈਂ ਜਦ ਤੱਕ ਤਿਆਰ ਹੋ ਗਈ ਨਾ ਉਦੋਂ ਮੈਂ 1.5 ਦੀ ਵਿਕਣੀ ਹੈ 10000 ਰੁਪਏ ਦਾ ਅੰਤਰਾ ਦੋਵੇਂ ਦਿਨਾਂ ਦਾ ਹੈ ਨਾ ਹਾਂਜੀ ਹਾਂਜੀ ਉਹਦਾ 135 ਦਾ 125 ਹਾਂਜੀ ਹਾਂਜੀ ਠੀਕ ਹੈ ਜੀ ਹਾਂਜੀ ਹਾਂਜੀ ਅੱਜ ਦਾ ਗੱਬਣ ਗੱਬਣ ਹਾਂ ਗੱਬਣ ਗੱਬਣ ਦਾ ਬਾਕੀ ਜਦ ਮੈਂ ਤਿਆਰ ਹੋ ਗਈ ਨਾ ਉਦੋਂ ਮੈਂ 1.5 ਲੱਖ ਤੋਂ ਬਾਹਰ ਗੇਡੂਗੀ ਗੱਡੀ ਰੁੱਤ ਕਿਹੋ ਜਿਹਾ ਆਉਂਦੇ ਬਾਜ਼ਾਰ ਹਾਂਜੀ ਚੱਲੇ ਤੇ ਬਾਕੀ ਨਾ ਮਈਆ ਪਤਨ ਨੂੰ ਪਤਾ ਵੀ ਮਾਲ ਲਈਦਾ ਆਪਣੇ ਬਹੁਤ ਜ਼ਿਆਦਾ ਚੰਗਾ ਵੇਖ ਕੇ हां जी हां ਤੇ ਬਾਕੀ ਖਾਨਦਾਨੀ ਮੈਂ ਬਹੁਤ ਜਲੀ ਚੰਗੀ ਆ ਮੈਂ ਖੇਵ ਕਰਨ ਏਰੀਏ ਦੀ ਮੈਂ ਆਹ ਲੋ ਦੋਸਤੋ ਬਾੜਰੀ ਏਰੀਏ ਦੀ ਮੱਝ ਬਹੁਤ ਚੰਗੀ ਮੱਝ ਆ 15 13 14 15 ਕਿਲੋ ਦਾ ਰਕਾਰਡ ਹੋਗਾ ਜੀ ਤੁਹ ਜਿਸ ਵੇ ਦਾ हां जी हां जी हां जी ਠੀਕ ਹੈ ਜੀ ਭਲਾ ਪਹਿਲੇ ਸਵੇ ਦਾ 14 15 ਕਿਲੋ ਦਾ ਕਾਰਡ ਆ ਬਾਕੀ ਦਾ ਬਾਡੀ ਵੰਦਰ ਚੈੱਕ ਕਰ ਲੋ ਦੋ ਮੱਝਾਂ ਦੋਵੇਂ ਗੱਬਣ ਮੱਝਾਂ ਡਿਟੇਲ ਦੱਸਤੀ ਪੂਰੀ ਵੇ ਬਾਈ ਨੇ ਇਹਲੀ ਗਾਂਵ ਆ ਬਿਲਕੁਲ ਤਾਜੀ ਸਹੀ ਆ ਸੂਰ ਸੂਰ ਪਹੁੰਚੂ ਇੱਕ ਟਾਈਮ ਦੋ ਟਾਈਮ ਚੋਕੇ ਤਸੱਲੀ ਕਰ ਲੋ ਗੱਬਣ ਪਸ਼ੂ ਨੂੰ ਥਣਾ ਦੀ ਟਿੱਪ ਕੇ ਪਾਸ ਕਰਕੇ ਤਸੱਲੀ ਆਪ ਨੂੰ ਕਰਵਾ ਦਿਓ ਐਡਰੈਸ ਬਾਈ ਜੀ ਇੱਕ ਰੀਤੀ ਬੋਲ ਦਿਨਾ ਪਿੰਡ ਬਲੇਰ ਤਹਿਸੀਲ ਪੱਟੀ ਜ਼ਿਲ੍ਹਾ ਸ਼੍ਰੀ ਤਰਨਤਨ ਸਾਹਿਬ ਨਾਮ ਬਾਈ ਦਾ ਗੁਰਸਾਹ ਸਿੰਘ ਫੋਨ ਨੰਬਰ ਬਾਈ ਜੀ ਇੱਕ ਰੀਤੀ ਬੋਲ ਦਿਓ ਫੋਨ ਨੰਬਰ ਹੈਗਾ 7529945428 ਠੀਕ ਹੈ ਹਾਂਜੀ ਧੰਨਵਾਦ ਉਸ ਰਾਲਾ ਵੀਡੀਓ ਦੇਖਣ ਵਾਸਤੇ